ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡੇ ਵਾਸਤੇ ਅੱਜ ਦੀ ਸੂਟਾਂ ਦੀ ਕਲੈਕਸ਼ਨ ਬਹੁਤ ਹੀ ਵਧੀਆ ਲੈ ਕੇ ਆਂਦੀ। ਇਹ ਜਿਹੜਾ ਫੈਬਰਿਕ ਹੋਏਗਾ ਪਿਓਰ, ਤੁਹਾਨੂੰ ਸ਼ਰਟ ਮਿਲੇਗੀ ਕਰੇਪ ਦੀ, ਫੁੱਲ ਐਮਬ੍ਰੋਇਡਰੀ ਕੀਤੀ ਗਈ ਹੈ। ਨਾਲ ਜਿਹੜੀ ਬਾਟਮ ਹੋਏਗੀ ਪਲੇਨ ਕਰੇਪ ਦੀ ਹੋਏਗੀ। ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ। ਕਲਰ ਆਪਸ਼ਨ ਬਹੁਤ ਹੀ ਪਿਆਰੇ ਇਹਨਾਂ ਦੇ ਵਿੱਚ ਲੈ ਕੇ ਆਂਦੇ ਨੇ। ਅਗਲਾ ਜਿਹੜਾ ਸੂਟ ਹੋਏਗਾ, ਸ਼ਰਟ ਹੋਏਗੀ ਪਿਓਰ ਕਰੇਪ ਦੀ, ਇਸ ਦੇ ਉੱਪਰ ਪ੍ਰੋਪਰ ਹੈਂਡ ਵਰਕ ਦਾ ਹੀ ਕੰਮ ਕੀਤਾ ਹੋਇਆ। ਜਿਹੜਾ ਦੁਪੱਟਾ ਹੋਏਗਾ ਚਨੌਨ ਦਾ ਹੋਏਗਾ। ਇਹ ਤੁਹਾਨੂੰ ਢਾਈ ਢਾਈ ਮੀਟਰ ਦੀ ਕੱਟ ਮਿਲੇਗੀ। ਸ਼ਰਟ ਐਂਡ ਦੁਪੱਟੇ ਦਾ ਜਿਹੜਾ ਸੈੱਟ ਬਣਿਆ ਹੋਇਆ, ਵਿਦਆਊਟ ਬਾਟਮ ਹੋਏਗੀ। ਅਗਲਾ ਸੂਟ ਹੋਏਗਾ ਪਿਓਰ ਕਰੇਪ ਦੀ ਸ਼ਰਟ ਹੋਏਗੀ, ਐਮਬ੍ਰੋਇਡਰੀ ਫੁੱਲ ਕੀਤੀ ਗਈ ਹੈ, ਨਾਲ ਦੁਪੱਟਾ ਹੋਏਗਾ ਬਹੁਤ ਹੀ ਪਿਆਰਾ ਕਰੇਪ ਦਾ ਦੁਪੱਟਾ ਰੈਡੀ ਕੀਤਾ। ਇਹ ਵੀ ਸ਼ਰਟ ਐਂਡ ਦੁਪੱਟੇ ਦਾ ਤੁਹਾਨੂੰ ਕੰਬੋ ਮਿਲ ਜਾਏਗਾ। ਪ੍ਰਾਈਸ ਮੈਂਸ਼ਨ ਇਹਨਾਂ ਸੂਟਾਂ ਦਾ ਕੀਤਾ ਹੋਇਆ, ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਅਗਲਾ ਸੂਟ ਹੋਏਗਾ ਪਿਓਰ ਟਿਸ਼ੂ ਦੇ ਵਿੱਚ ਆਲ ਓਵਰ ਸੂਟ ਮਿਲ ਜਾਏਗਾ। ਇਸ ਦੇ ਉੱਪਰ ਵੀ ਬਹੁਤ ਹੀ ਪਿਆਰਾ ਐਮਬ੍ਰੋਇਡਰੀ ਵਰਕ ਕੀਤਾ ਗਿਆ। ਜੇਕਰ ਕੋਈ ਵੀ ਸੂਟ ਬੁੱਕ ਕਰਵਾਉਣਾ ਚਾਹੁੰਦੇ ਹੋ, ਸੂਟ ਦਾ ਸਕਰੀਨਸ਼ਾਟ ਤੁਸੀਂ ਮੇਰੇ WhatsApp number ਤੇ ਭੇਜ ਕੇ ਸੂਟ ਆਪਣੇ ਲਈ ਬੁੱਕ ਕਰਵਾ ਸਕਦੇ ਹੋ। ਅਗਲਾ ਸੂਟ ਹੋਏਗਾ ਪਿਓਰ ਔਰਗੈਂਜ਼ਾ ਦੇ ਵਿੱਚ ਸ਼ਰਟ ਹੋਏਗੀ, ਐਮਬ੍ਰੋਇਡਰੀ ਫੁੱਲ ਕੀਤੀ ਗਈ, ਨਾਲ ਕਰੇਪ ਦੀ ਪਲੇਨ ਬਾਟਮ ਹੋਏਗੀ। ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਵਿਦਆਊਟ ਦੁਪੱਟਾ ਸੂਟ ਹੋਣਗੇ ਜਿਹੜੇ ਸੂਟ। ਅਗਲਾ ਸੂਟ ਹੋਏਗਾ, ਸ਼ਰਟ ਹੋਏਗੀ ਪਿਓਰ ਕਰੇਪ ਦੀ, ਐਮਬ੍ਰੋਇਡਰੀ ਕੀਤੀ ਗਈ, ਨਾਲ ਬਾਟਮ ਪਲੇਨ ਹੋਏਗੀ ਕਰੇਪ ਦੀ। ਇਹ ਵੀ ਢਾਈ ਢਾਈ ਮੀਟਰ ਦੀ ਕੱਟ ਰਹਿਣ ਵਾਲੀ ਹੈ। ਕੈਸ਼ ਔਨ ਡਿਲੀਵਰੀ ਨਹੀਂ ਹੈਗੀ ਜੀ, ਪੇਮੈਂਟ ਜਿਹੜੀ ਹੋਏਗੀ ਉਹ ਤੁਹਾਨੂੰ ਪਹਿਲਾਂ ਹੀ ਕਰਨੀ ਪਏਗੀ। ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। Thank you so much video ਦੇਖਣ ਲਈ।